ਭਾਰਤੀ ਕਿਸਾਨ ਯੂਨੀਅਨ ਦੁਆਬਾ ਵੱਲੋਂ ਫਿਲੌਰ ਵਿਖੇ ਕਿਸਾਨਾਂ ਦੀਆਂ ਮੁਸ਼ਕਿਲਾਂ ਸਬੰਧੀ ਮੰਗ ਪੱਤਰ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਨੂੰ ਐਸਡੀਐਮ ਰਾਹੀਂ ਦਿੱਤਾ। ਫਿਲੌਰ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੀ ਇੱਕ ਭਰਵੀਂ ਮੀਟਿੰਗ ਫਿਲੌਰ ਵਿਖੇ ਯੂਨੀਅਨ ਦੇ ਮੀਤ ਪ੍ਰਧਾਨ ਪੰਜਾਬ ਸਰਦਾਰ ਜਸਵੀਰ ਸਿੰਘ ਸਹੋਤਾ ਦੀ ਪ੍ਰਧਾਨਗੀ ਹੇਠ ਹੋਈ ਅਤੇ ਇੱਕ ਮੰਗ ਪੱਤਰ ਮੁੱਖ ਮੰਤਰੀ ਪੰਜਾਬ ਅਤੇ ਕੇਂਦਰ ਸਰਕਾਰ ਨੂੰ ਦਿੱਤਾ ਗਿਆ। ਭਾਰੀ ਗਿਣਤੀ ਵਿੱਚ ਕਿਸਾਨਾਂ ਨੇ ਭਾਗ ਲਿਆ। 1 ਨੰਬਰ, ਝੋਨੇ ਦੀ ਫਸਲ ਪੱਕ ਕੇ ਤਿਆਰ ਹੋ ਚੁੱਕੀ ਹੈ, ਪਰ ਅਜੇ ਤੱਕ ਸਰਕਾਰ ਦੇ ਪ੍ਰਬੰਧ ਅਧੂਰੇ ਹਨ। ਸ਼ੈਲਰਾਂ ਦੇ ਵਿੱਚ ਬੇਸ਼ੁਮਾਰ ਝੋਨਾ ਪਿਆ ਹੈ। ਆਉਣ ਵਾਲੀ ਫਸਲ ਕਿਸ ਜਗ੍ਹਾ ਤੇ ਲਗਾਉਣੀ ਹੈ? ਇਸ ਸਮੇਂ ਆੜ੍ਹਤੀਆ, ਸ਼ੈਲਰ ਮਾਲਕ ਸਾਰੇ ਹੜਤਾਲਾਂ ਕਰੀ ਬੈਠੇ ਹਨ। 2 ਨੰਬਰ, ਡੀਏਪੀ ਖਾਦ ਮਿਲ ਨਹੀਂ ਰਹੀ, ਆਲੂਆਂ ਦੀ ਫਸਲ ਕਿਵੇਂ ਬੀਜੀ ਜਾਵੇਗੀ ਤੇ ਕਣਕ ਦੀ ਬਿਜਾਈ ਕਿਸ ਤਰ੍ਹਾਂ ਹੋਵੇਗੀ? 3 ਨੰਬਰ, ਪੰਜਾਬ ਦੇ ਵਿੱਚ ਇਸ ਟਾਈਮ ਕਿਸਾਨ ਤੇ ਮਜ਼ਦੂਰ, ਦੁਕਾਨਦਾਰ, ਮੁਲਾਜ਼ਮ ਕੋਈ ਵੀ ਵਿਹਲਾ ਨਹੀਂ ਹੈ ਅਤੇ ਸਰਕਾਰ ਪੰਚਾਇਤੀ ਚੋਣਾਂ ਕਰਾਉਣ ਜਾ ਰਹੀ ਹੈ। ਕਿਰਪਾ ਕਰਕੇ ਇਸ ਨੂੰ ਦਸੰਬਰ ਦੇ ਪਹਿਲੇ ਹਫ਼ਤਿਆਂ ਵਿੱਚ ਲਿਜਾਇਆ ਜਾਵੇ ਜੀ, ਨਹੀਂ ਤਾਂ ਪੰਜਾਬ ਦੇ ਪੈਸੇ ਦਾ ਬਹੁਤ ਵੱਡੀ ਪੱਧਰ ਤੇ ਨੁਕਸਾਨ ਹੋਵੇਗਾ। ਜੇਕਰ ਪੰਚਾਇਤ ਚੋਣਾਂ ਵਿੱਚ ਅਨਪੜ੍ਹਤਾ ਜਾਂ ਅਨਾੜੀ ਲੋਕ ਚੁਣੇ ਗਏ ਤਾਂ ਪੂਰੇ ਪਿੰਡਾਂ ਦਾ ਵਿਕਾਸ ਰੁਕ ਜਾਵੇਗਾ। 4 ਨੰਬਰ, ਝੋਨੇ ਦੀ ਪਰਾਲੀ ਸਾਂਭਣ ਲਈ ਕੋਈ ਮਸ਼ੀਨਰੀ ਸਾਨੂੰ ਨਹੀਂ ਮਿਲੀ। ਅਸੀਂ ਮਜਬੂਰ ਵਸ, ਸਾਨੂੰ ਅੱਗ ਲਗਾਉਣੀ ਪਵੇਗੀ, ਨਹੀਂ ਤਾਂ ਸਾਨੂੰ ਸਭ ਨੂੰ ਮਸ਼ੀਨਰੀ ਸਬਸਿਡੀ ਦਿੱਤੀ ਜਾਵੇ ਜੀ। 5 ਨੰਬਰ, ਗੁੱਜਰਾਂ ਦੇ ਪਸ਼ੂਆਂ ਤੇ ਖੁੱਲ੍ਹੇ ਚਾਰਨ ਤੇ ਤੁਰੰਤ ਪਾਬੰਦੀ ਲਾਈ ਜਾਵੇ ਜੀ। ਇਹ ਸਾਡੀਆਂ ਫਸਲਾਂ ਦਾ ਨੁਕਸਾਨ ਕਰਦੇ ਹਨ ਅਤੇ ਜਿਤਨਾ ਦਰਖਤ ਪੰਜਾਬ ਵਿੱਚ ਲੱਗਦਾ ਹੈ ਉਸ ਨੂੰ ਵੀ ਉਜਾੜਦੇ ਹਨ। ਇਸ ਮੰਗ ਤੇ ਵੀ ਗੌਰ ਕੀਤਾ ਜਾਵੇ ਜੀ। 6 ਨੰਬਰ, ਅਵਾਰਾ ਪਸ਼ੂਆਂ ਦਾ ਕੋਈ ਹੱਲ ਕੀਤਾ ਜਾਵੇ ਜੀ। ਇਹ ਸਾਡੀਆਂ ਫਸਲਾਂ ਉਜਾੜਦੇ ਹਨ ਤੇ ਐਕਸੀਡੈਂਟਾਂ ਦਾ ਵੱਡਾ ਕਾਰਨ ਬਣਦੇ ਹਨ। ਜੇਕਰ ਸਾਡੀਆਂ ਇਹਨਾਂ ਮੰਗਾਂ ਤੇ ਸਰਕਾਰ ਨੇ ਤੁਰੰਤ ਗੌਰ ਨਾ ਕੀਤਾ ਤਾਂ ਅਸੀਂ ਸੰਘਰਸ਼ ਕਰਨ ਨੂੰ ਮਜਬੂਰ ਹੋਵਾਂਗੇ। ਇਸ ਮੌਕੇ ਤੇ ਪ੍ਰਧਾਨ ਜਸਵੀਰ ਸਿੰਘ ਸਹੋਤਾ, ਜ਼ਿਲ੍ਹਾ ਸਕੱਤਰ ਤਰਸੇਮ ਸਿੰਘ, ਹਰਜੀਤ ਸਿੰਘ ਢੇਸੀ, ਸੁਰਜੀਤ ਸਿੰਘ, ਰਣਜੀਤ ਸਿੰਘ, ਮੱਖਣ ਸਿੰਘ, ਪਰਮਜੀਤ ਸਿੰਘ, ਗੁਰਵਿੰਦਰ ਸਿੰਘ, ਹਰਭਜਨ ਸਿੰਘ, ਸੁਖਵਿੰਦਰ ਸਿੰਘ, ਗੁਰਦਾਵਰ ਸਿੰਘ, ਚਰਨਜੀਤ ਸਿੰਘ, ਸਤਨਾਮ ਸਿੰਘ, ਮਨਪ੍ਰੀਤ ਸਿੰਘ, ਅਮਰਜੀਤ ਸਿੰਘ, ਜੀਵਨ ਸਿੰਘ ਮੌਜੂਦ ਸਨ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਮੇਰਾ ਨਾਮ ਜਸਵੀਰ ਸਿੰਘ, ਵਾਈਸ ਪ੍ਰਧਾਨ ਬੀਕੇਯੂ ਦੁਆਬਾ ਪੰਜਾਬ।
ਜੀ ਜੀ।
ਅੱਜ ਅਸੀਂ ਜਿਹੜੇ ਸਾਡੇ ਹੁਣ ਮੁੱਦੇ ਆ ਤਾਜ਼ਾ, ਜਿੱਦਾਂ ਕਿ ਮੰਨ ਲਓ ਵੀ ਇਲੈਕਸ਼ਨ ਗਵਰਨਮੈਂਟ ਨੇ ਬਹੁਤ ਗਲਤ ਸਮੇਂ ਜਿਹੜੀ ਅਨਾਉਂਸ ਕਰ ਦਿੱਤੀ ਆ। ਪਿੰਡਾਂ ਦੇ ਵਿੱਚ ਜਿਹੜਾ ਖੇਤੀਬਾੜੀ ਨਾਲ ਰਿਲੇਟਡ ਜਿਹੜਾ ਕਿਸਾਨ ਮਜ਼ਦੂਰ ਆ, ਉਹਨਾਂ ਨੂੰ ਬਹੁਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਊਗਾ। ਸਾਡੀਆਂ ਕੁਝ ਮੰਗਾਂ ਸੀਗੀਆਂ, ਜਿੱਦਾਂ ਇਹ ਵੀ ਮੰਗ ਸੀਗੀ ਵੀ ਜਿਹੜੀ ਇਲੈਕਸ਼ਨ ਹੈ ਇਹਨੂੰ ਗਾਹਾਂ ਕੀਤਾ ਜਾਵੇ ਘੱਟੋ ਘੱਟ 12ਵੇਂ ਮਹੀਨੇ। ਨਾਲ ਇੱਕ ਮੰਗ ਸੀਗੀ ਸਾਡੀ ਵੀ ਮੰਡੀਆਂ ਦੇ ਵਿੱਚ ਹੁਣ ਹਾਲੇ ਤਾਈਂ ਕੋਈ ਤਿਆਰੀ ਨਹੀਂ ਸਰਕਾਰ ਦੀ। ਝੋਨੇ ਦੀ ਫਸਲ ਜਿਹੜੀ ਸਰਕਾਰ ਨੇ ਬਹੁਤ ਜ਼ੋਰ ਦੇ ਕੇ ਬਿਜਾਈ ਜਾਵੇ, ਤੁਸੀਂ ਝੋਨਾ ਜਿਹੜਾ PR 126 ਬੀਜੋ ਤੇ ਪੂਸੇ ਦੀਆਂ ਜਿਹੜੀਆਂ ਲੰਮੇ ਟਾਈਮ ਵਾਲੀਆਂ ਕਿਸਮਾਂ ਨੂੰ ਛੱਡੋ। ਪਰ ਅੱਜ 126 ਦੀ ਫਸਲ ਜਿਹੜੀ ਆ ਪੱਕ ਕੇ ਤਿਆਰ ਆ, ਪਰ ਮੰਡੀ ਦੇ ਵਿੱਚ ਕੋਈ ਪ੍ਰਬੰਧ ਨਹੀਂ, ਨਾ ਕੋਈ ਆੜ੍ਹਤੀਆ ਫਸਲ ਸਟਾਉਣ ਨੂੰ ਰਾਜੀ ਆ ਤੇ ਨਾ ਕੋਈ ਸੈਲਰ ਵਾਲਾ। ਤੇ ਨਾਲ ਹੀ ਜਿੱਦਾਂ ਹੁਣ ਮੰਨ ਲਓ ਸਮਾਂ ਬਿਜਾਈ ਦਾ ਸਮਾਂ ਆ ਗਿਆ, ਆਲੂ ਦੀ ਬਿਜਾਈ ਦਾ ਸਮਾਂ ਹੁਣ ਪੂਰਾ ਢੁਕਵਾਂ ਆ, ਉਸ ਤੋਂ ਬਾਅਦ ਹੋਰ ਮਹੀਨੇ ਤੱਕ ਕਣਕ ਦੀ ਬਿਜਾਈ ਚੱਲਣੀ ਆ, ਪਰ ਡੀਏਪੀ ਦੀ ਜਿਹੜੀ ਕਿੱਲਤ ਆ ਹਾਲੇ ਬਹੁਤ ਜ਼ਿਆਦਾ ਆ ਰਹੀ ਆ।
ਉਹਦੇ ਨਾਲ ਇੱਕ ਮੁੱਦਾ ਸੀਗਾ ਵੀ ਜਿੱਦਾਂ ਹੁਣ ਸਰਕਾਰ ਕਰੋੜਾਂ ਰੁਪਈਆ ਖਰਚਦੀ ਆ, ਲੋਕ NRI ਵੀ ਖਰਚਦੇ ਆ, ਪਿੰਡਾਂ ਦੇ ਸੱਜਣ ਖਰਚਦੇ ਆ ਬਈ ਦਰਖਤ ਲਾਉਂਦੇ ਆ ਵੱਧ ਤੋਂ ਵੱਧ ਬੂਟੇ, ਜਿਹੜੀ ਵਿਹਲੀ ਜਗ੍ਹਾ ਆ, ਕੋਈ ਨਹਿਰ ਦੇ ਕੰਢੇ, ਕੋਈ ਸੜਕਾਂ ਦੇ ਕੰਢੇ, ਉਹ ਜਿਹੜੇ ਅਵਾਰਾ ਚਾਰਦੇ ਆ, ਪਸ਼ੂ ਚਾਰਦੇ ਆ, ਜਿਹੜੇ ਖੁੱਲ੍ਹੇ ਪਸ਼ੂ ਚਾਰਦੇ ਆ ਸਾਡੇ ਕਈ ਭਾਈਚਾਰੇ, ਗੁੱਜਰ ਭਾਈਚਾਰਾ ਵਿਸ਼ੇਸ਼ ਤੌਰ ਤੇ ਖੁੱਲ੍ਹੇ ਪਸ਼ੂ ਚਾਰਦਾ, ਉਹਦੇ ਨਾਲ ਉਹ ਨੁਕਸਾਨ ਹੁੰਦਾ ਬਹੁਤ। ਨਾਲ ਹੀ ਫਸਲਾਂ ਦਾ ਵੀ ਨੁਕਸਾਨ ਹੁੰਦਾ ਜਿਹੜੀਆਂ ਰਾਹ ਦੇ ਨਾਲ ਲੱਗਦੀਆਂ, ਤੇ ਨਾਲ ਹੀ ਜਿਹੜੀ ਰਾਹ ਦੇ ਵਿੱਚ ਗੰਦਗੀ ਵੀ ਫੈਲਦੀ ਆ ਕੋਈ, ਤੇ ਨਾਲ ਉਹਦੇ ਨਾਲ ਜਿਹੜੇ ਬੂਟੇ ਆ ਬਹੁਤ ਖਰਾਬ ਕੀਤੇ ਜਾਂਦੇ।
ਇਹਦੇ ਸੰਬੰਧ 'ਚ ਕੋਈ ਮੰਗ ਪੱਤਰ?
ਮੰਗ ਪੱਤਰ ਦਿੱਤਾ ਜੀ, ਇਹ ਸਾਰਾ ਮੰਗ ਪੱਤਰ ਜੀ ਮੁੱਦੇ ਸੀਗੇ ਇਹ। ਅਸੀਂ ਬੇਨਤੀ ਕਰਦੇ ਹਾਂ ਵੀ ਜਦ ਤੱਕ ਮਜ਼ਦੂਰ ਤੋਂ ਲੈ ਕੇ ਜਿਹੜਾ ਡੇਅਰੀ ਵਾਲਾ ਆ, ਮਾਲਕ ਆ, ਉਹ ਵੀ ਪਸ਼ੂਆਂ ਨੂੰ ਬੰਨ੍ਹ ਕੇ ਪੱਠੇ ਪਾਉਂਦਾ, ਤਾਂ ਇਹ ਜਿਹੜਾ ਗੁੱਜਰ ਭਾਈਚਾਰਾ, ਇਹਨਾਂ ਨੂੰ ਬੇਨਤੀ ਆ ਵੀ ਇਹਨਾਂ ਪਸ਼ੂਆਂ ਨੂੰ ਬੰਨ੍ਹ ਕੇ ਪੱਠੇ ਪਾਏ ਜਾਣ।
ਅੱਜ ਤੁਹਾਡੀ ਪਾਰਟੀ 'ਚ ਵਾਧਾ ਵੀ ਹੋਇਆ ਕੁਛ, ਅੱਜ ਵਲੰਟੀਅਰ ਵੀਰ ਨੂੰ ਤੁਹਾਡੇ ਕਿਸਾਨ ਜੁੜੇ ਵੀ ਨਾਲ ਅੱਜ।
ਹਾਂਜੀ, ਸਾਨੂੰ ਬਹੁਤ ਬੜਾ ਹੁੰਗਾਰਾ ਮਿਲਿਆ। ਜਿੱਦਾਂ ਮੰਨ ਲਓ ਇਹ ਨਗਰ ਦੇ ਲਾਗੇ ਲਾਗੇ ਦੇ ਜਿਹੜੇ ਪਿੰਡ ਆ, ਪਵਾਰੀ ਆ, ਲਸਾੜਾ ਆ, ਰਸੂਲਪੁਰ ਆ, ਇੱਥੋਂ ਕਾਫੀ ਸੱਜਣਾਂ ਨੇ ਸਾਨੂੰ ਅੱਜ ਜੁਆਇਨਿੰਗ ਕੀਤੀ ਆ ਤੇ ਹੋਰ ਵੀ ਜਿਹੜੇ ਨੌਜਵਾਨ ਆ, ਕਿਸਾਨ ਵੀਰ ਆ, ਮਜ਼ਦੂਰ ਆ, ਸਾਡੇ 'ਚ ਸ਼ਾਮਲ ਹੋ ਰਹੇ ਆ, ਕਿਉਂਕਿ ਇਹ ਲੜਾਈ ਜਿਹੜੀ ਆ ਉਹਨਾਂ ਨੂੰ ਸਮਝਾ ਰਹੀ ਹੌਲੀ ਹੌਲੀ ਵੀ ਲੜਾਈ ਜਿਹੜੀ ਆ ਬਹੁਤ ਜ਼ਰੂਰੀ ਆ, ਲੜਾਈ ਲੜਾਂਗੇ ਤਾਂ ਹੀ ਅਸੀਂ ਜਿਹੜਾ ਸਰਵਾਈਵ ਕਰ ਸਕਦੇ ਹਾਂ।
ਪਹਿਲਾਂ ਤਾਂ ਮੈਂ ਜਿਹੜੇ ਨਵੇਂ ਸਾਡੇ ਕਿਸਾਨ ਆਗੂ ਸਾਡੇ ਨਾਲ ਰਲੇ ਆ ਤੇ ਸਾਡਾ ਸਰਕਲ ਤਿਆਰ ਕੀਤਾ ਜੀ, ਮੈਂ ਉਹਨਾਂ ਨੂੰ ਵਧਾਈ ਦੇਣਾ ਚਾਹੁੰਦਾ ਤੇ ਬਹੁਤ ਵਧੀਆ ਪਰਿਵਾਰ ਸਾਡਾ ਵਾਧਾ ਹੋਇਆ ਤੇ ਅੱਗੇ ਤੋਂ ਮੈਂ ਅਪੀਲ ਵੀ ਕਰਦਾ ਕਿ ਵੱਧ ਤੋਂ ਵੱਧ ਮੈਂਬਰ ਬਣੋ ਜਥੇਬੰਦੀਆਂ ਦੇ, ਤਾਂ ਕਿ ਆਪਾਂ ਆਪਣੀਆਂ ਮੰਗਾਂ ਲਈ ਖੜ ਸਕੀਏ।
ਅੱਜ ਮੰਗ ਪੱਤਰ ਵੀ ਦਿੱਤਾ ਗਿਆ, ਕੀ ਕੀ ਮੰਗਾਂ ਤੁਹਾਡੀਆਂ?
ਮੰਗਾਂ ਜੀ, ਇੱਕ ਤਾਂ ਝੋਨਾ ਜਿਹੜੀ ਗੌਰਮੈਂਟ ਸੀ ਕਹਿੰਦੇ ਵੀ ਵੱਧ ਸਮੇਂ ਤੇ ਵੈਰਾਈਟੀ ਜਿਹੜੀ 44 ਨਾ ਲਾਓ, 126 ਲਾਇਆ ਜਾਵੇ। 126 ਲਾਇਆ, ਹੁਣ ਇਹ ਨਾਂਹ ਨੁੱਕਰ ਕਰਦੇ ਵੀ 126 ਖਰੀਦਣਾ ਨੀਗਾ। ਤੇ ਝੋਨਾ ਪੱਕ ਕੇ ਤਿਆਰ ਹੋਇਆ ਤੇ ਮੰਡੀਆਂ ਦੇ ਵਿੱਚ ਕੋਈ ਪ੍ਰਬੰਧ ਨਹੀਂ ਹੋਇਆ ਇਹਨਾਂ ਦਾ। ਦੂਜੀ ਮੰਗ ਇਹ ਆ ਵੀ ਜਿਹੜਾ DAP ਖਾਦ ਆ, ਹੁਣ ਆਲੂਆਂ ਦੀ ਬਿਜਾਈ ਆ, ਕਣਕ ਦੀ ਬਿਜਾਈ ਹੋਣੀ ਆ, ਉਹਦਾ ਕੋਈ ਢੁਕਵਾਂ ਪ੍ਰਬੰਧ ਨਹੀਂ ਇਹਨਾਂ ਕੋਲ ਹੋ ਰਿਹਾ।
ਕੀ ਪਰਾਲੀ ਦਾ ਵੀ ਕੋਈ ਮੁੱਦਾ?
ਹਾਂਜੀ, ਪਰਾਲੀ ਦਾ ਮੁੱਦਾ ਵੀ, ਪਰਾਲੀ ਦਾ ਬਹੁਤ ਮਤਲਬ ਦਿੱਕਤ ਆਉਂਦੀ ਹੈ ਕਿਸਾਨਾਂ ਨੂੰ, ਛੋਟੇ ਕਿਸਾਨਾਂ ਨੂੰ। ਵੱਡਿਆਂ ਕੋਲ ਚਲੋ ਮਸ਼ੀਨਰੀਆਂ ਹੈਗੀਆਂ, ਛੋਟੇ ਕਿਸਾਨ ਆ ਜਿਹੜੇ ਆਮ ਆ, ਉਹਨਾਂ ਨੂੰ ਬਹੁਤ ਦਿੱਕਤ ਆ ਰਹੀ ਭਾਜੀ ਇਹਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤਰਸੇਮ ਸਿੰਘ ਢਿੱਲੋਂ, ਜ਼ਿਲ੍ਹਾ ਸਕੱਤਰ, ਭਾਰਤੀ ਕਿਸਾਨ ਯੂਨੀਅਨ ਦੁਆਬਾ।
ਹਾਂਜੀ, ਹਾਂਜੀ, ਬੋਲੋ।
ਹਾਂਜੀ, ਅੱਜ ਅਸੀਂ ਇੱਥੇ SDM ਸਾਹਿਬ ਨੂੰ ਮੰਗ ਪੱਤਰ ਦੇਣ ਆਏ ਆ, ਕਿਉਂਕਿ ਸਾਡੀਆਂ ਸਮੱਸਿਆਵਾਂ ਬਹੁਤ ਨੇ। ਕਿਸਾਨ ਮਜ਼ਦੂਰ ਦੀਆਂ ਜਿਹੜੀਆਂ ਸਮੱਸਿਆਵਾਂ ਆ, ਉਹਨਾਂ ਨੂੰ ਦੇਖਦੇ ਹੋਏ ਜਿਹਦੇ ਵਿੱਚ ਜਿਹੜੇ ਗੁੱਜਰਾਂ ਦੇ ਮਸਲਾ ਸੀਗਾ, ਜਿਹੜੇ ਪਸ਼ੂ ਆ ਉਹ ਅਵਾਰਾ ਫਿਰਦੇ ਰਹਿੰਦੇ ਆ ਤੇ ਉਹ ਕਾਫੀ ਨੁਕਸਾਨ ਕਰਦੇ, ਫਸਲਾਂ ਦਾ ਨੁਕਸਾਨ ਹੁੰਦਾ ਤੇ ਗ੍ਰੀਨਰੀ ਆ ਜਿਹੜੀ ਉਹਦਾ ਨੁਕਸਾਨ ਹੁੰਦਾ, ਬੂਟਿਆਂ ਦਾ ਨੁਕਸਾਨ ਹੁੰਦਾ। ਸੋ ਬਾਕੀ ਸਾਡਾ ਸੀਗਾ ਜਿਸ ਤਰ੍ਹਾਂ ਵੀ ਜਿਹੜੀ ਆਉਣ ਵਾਲੀ ਝੋਨੇ ਦੀ ਫਸਲ ਆ, ਉਹਦੇ ਰੱਖ ਰਖਾਵ ਲਈ ਜਿਹੜਾ ਮੰਡੀਆਂ ਦਾ ਵਿੱਚ ਹਾਲੇ ਤੱਕ ਕੋਈ ਪੁਖਤਾ ਪ੍ਰਬੰਧ ਨਹੀਂ ਕੀਤੇ ਗਏ, ਉਹਦੇ ਲਈ ਸੀਗਾ। ਤੇ ਹੋਰ ਸਾਡੀਆਂ ਕੁਛ ਮੰਗਾਂ ਸੀਗੀਆਂ ਜਿਹਦੇ ਲਈ ਅਸੀਂ ਅੱਜ SDM ਸਾਹਿਬ ਨੂੰ ਮੰਗ ਪੱਤਰ ਦਿੱਤਾ ਕਿ ਸਾਡੀਆਂ ਜਿਹੜੀਆਂ ਸਮੱਸਿਆ ਤੇ ਗੌਰ ਕਰਦੇ ਹੋਏ ਇਹਨਾਂ ਦਾ ਹੱਲ ਕੀਤਾ ਜਾਵੇ।